ਸਹੀ ਸਹੀ ਹੁੰਦਾ ਜਿਹੜਾ ਹਰ ਉਹਨੂੰ।
ਹਰੀ ਜਨਮ ਮਰਨ ਵਿਹੀਨ ਦਸ ਚਾਰ ਚਾਰ ਪ੍ਰਵੀਨ।
ਹਾਂ, ਦਸ ਚਾਰ ਚਾਰ ਚ ਪ੍ਰਵੀਨ ਹੁੰਦਾ। ਹਾਂ,
ਅਕਲੰਕ ਰੂਪ ਅਪਾਰ,
ਆ ਕਲੰਕ, ਕਲੰਕ ਹੁੰਦਾ ਕਲੰਕਿਤ ਹੋ ਜਾਣਾ। ਅੱਕ ਨਹੀਂ ਪੜਨਾ ਇਹਨੂੰ, ਕਲੰਕ ਇਕੱਠਾ ਪੜਨਾ, ਆੜਾ ਅੱਡ ਪੜਨਾ।
ਅਕਲੰਕ ਰੂਪ ਅਪਾਰ
ਹਾਂ, ਕਲੰਕ ਤੋਂ ਰਹਿਤ, ਉਹ ਕਲੰਕ ਰੂਪ ਅਪਾਰ ਐਸਾ ਰੂਪ ਹੈ ਜਿਹਨੂੰ ਕਲੰਕ ਲੱਗਦਾ ਹੀ ਨਹੀਂ, ਜਿਹਨੂੰ ਭਰਮ ਜਿਹਦੇ ਨੇੜੇ ਆਉਂਦਾ ਹੀ ਨਹੀਂ।
ਅਪਾਰ।
ਕਲੰਕ ਭਰਮ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਕਲੰਕ ਕੀ ਹੈ? ਭਰਮ। ਜਿਹਦੇ ਅੰਦਰ ਭਰਮ ਨਹੀਂ ਕੋਈ ਪੈਦਾ ਕਰ ਸਕਦਾ। ਭਰਮ ਪੈਦਾ ਕਿੱਥੇ ਕਰ ਹੁੰਦਾ ਹੈ? ਜਿੱਥੇ ਪਹਿਲਾਂ ਭਰਮ ਹੋਵੇ। ਜਿੱਥੇ ਭਰਮ ਪਹਿਲਾਂ ਹੋਵੇ ਉੱਥੇ ਭਰਮ ਹੋਰ ਪੈਦਾ ਕੀਤਾ ਜਾ ਸਕਦਾ ਹੈ। ਜਿੱਥੇ ਭਰਮ ਹੋਵੇ ਹੀ ਨਾ, ਉੱਥੇ ਭਰਮ ਨਹੀਂ ਪੈਦਾ ਕੀਤਾ ਜਾ ਸਕਦਾ। ਜਿੱਥੇ ਭਰਮ ਹੋਵੇ ਪਹਿਲਾਂ, ਉਹ ਵੀ ਜੇ ਇੱਧਰਲਾ ਪੈਦਾ ਕਰਨ ਵਾਲਾ ਤਗੜਾ ਜ਼ਿਆਦਾ ਗਿਆਨਵਾਨ ਹੈ ਨਾ, ਜਿਹਦੇ ਪੈਦਾ ਕਰਨਾ ਭਰਮ ਉਹਦੇ ਕੋਲ ਗਿਆਨ ਘੱਟ ਹੈ, ਤਾਂ ਹੀ ਪੈਦਾ ਕਰ ਸਕਦਾ। ਘੱਟ ਗਿਆਨ ਵਾਲਾ ਵੱਧ ਗਿਆਨ ਵਾਲੇ ਨੂੰ ਭਰਮ ਪੈਦਾ ਨਹੀਂ ਕਰ ਸਕਦਾ ਉਹਦੇ ਅੰਦਰ, ਉਹਦੇ ਕੋਲ ਰੋਸ਼ਨੀ ਪਹਿਲਾਂ ਹੀ ਜ਼ਿਆਦਾ। ਇਸ ਕਰਕੇ ਜਿਹੜੇ ਕੁਝ ਪੜ੍ਹ ਲੈਂਦੇ ਨੇ ਗਿਆਨ, ਤਿੰਨਾਂ ਪੜ੍ਹਿਆ ਨੌ, ਫਿਰ ਨਾ ਬਾਜਾਂ ਤੇ ਸਿਕਦਾਰਾਂ, ਇੰਨਾ ਪੜ੍ਹਿਆ ਨੌ, ਇਹਨਾਂ ਨੇ ਗਿਆਨ ਪੜ੍ਹ ਲਿਆ।
ਨੌ।
ਅਗਿਆਨੀ ਜਿਹੜੇ ਨੌ ਨਹੀਂ ਪੜ੍ਹਿਆ, ਉਹਨਾਂ ਦੇ ਅੰਦਰ ਭਰਮ ਪੈਦਾ ਕਰ ਸਕਦੇ ਨੇ। ਇਹਨਾਂ ਦੇ ਜਿਹੜੇ ਪਤੰਦਰ ਨੇ ਗਾਹਾਂ ਬੈਠੇ, ਉਹਨਾਂ ਦੇ ਅੰਦਰ ਨਹੀਂ ਭਰਮ ਪੈਦਾ ਕਰ ਸਕਦੇ। ਉਹਨਾਂ ਦੇ ਕਿਵੇਂ ਕਰ ਦੇਣਗੇ? ਉਹ ਤਾਂ ਇਹਨਾਂ ਨੂੰ ਬਨਾਰਸ ਕੇ ਠੱਗ ਕਹਿ ਦਿੰਦੇ ਨੇ। ਆਪ ਤੋਂ ਘੱਟ ਗਿਆਨ ਵਾਲੇ ਨੂੰ ਹੀ ਦੇਖੋ ਨਾ, ਠੱਗੀ ਜੇ ਕੋਈ ਮਾਰਦਾ, ਅਣਜਾਣ ਨਾ ਮਾਰਦਾ। ਜਿਹੜਾ ਪਹਿਲਾਂ ਹੀ ਠੱਗ ਹੈ, ਸੰਤ ਨੂੰ ਸੰਤ ਤੇ ਭਰੋਸਾ ਨਹੀਂ ਹੁੰਦਾ, ਉਹਨੂੰ ਪਤਾ ਇਹ ਵੀ ਠੱਗ ਹੈ, ਮੈਂ ਵੀ ਠੱਗ ਹਾਂ, ਦੋ ਠੱਗ ਨੇ ਉਹਦਾ। ਕਹਿੰਦੇ ਸੱਪ ਨਾਲ ਸੱਪ ਲੜੇ ਤਾਂ ਜ਼ਹਿਰ ਕਿਹਨੂੰ ਚੜੇ? ਤੇ ਦੋਵੇਂ ਸੱਪ ਨੇ, ਜ਼ਹਿਰ ਕਿਹਨੂੰ ਚੜਨੀ ਹੈ? ਜ਼ਹਿਰ ਤਾਂ ਉਹਨੂੰ ਚੜਦੀ ਹੈ ਜਿਹੜਾ ਸੱਪ ਨਾ ਹੋਵੇ। ਜ਼ਹਿਰ ਤਾਂ ਚੂਹੇ ਨੂੰ ਚੜੂ ਵਿਚਾਰੇ ਨੂੰ, ਜਿਹੜਾ ਸੱਪ ਦੀ ਖੁਰਾਕ ਹੈ। ਮਾਨਸ ਬਪਰੋ ਮੂਸਾ ਕੀਨੋ ਵਿੱਚ ਬਲਈਆ ਖਾਈਏ ਰੇ, ਉਹ ਤਾਂ ਬਿੱਲੀ ਵੀ ਖਾ ਜਾਂਦੀ ਹੈ, ਸੱਪ ਨਾਲ ਤਾਂ ਖਾਣਾ ਹੀ ਹੈ ਜੀ, ਜ਼ਹਿਰ ਵੀ ਨਹੀਂ। ਜ਼ਿਆਦਾ ਗਿਆਨਵਾਨ ਆਦਮੀ ਘੱਟ ਗਿਆਨਵਾਨ ਵਾਲਿਆਂ ਨੂੰ ਠੱਗ ਲੈਂਦੇ ਨੇ ਭਰਮ ਪੈਦਾ ਕਰਕੇ।
ਜਿੱਥੇ ਭਰਮ ਦਾ ਨਾਮ ਨਿਸ਼ਾਨ ਹੈ ਉਹ ਨਹੀਂ, ਉੱਥੇ ਭਰਮ ਪੈਦਾ ਨਹੀਂ ਕੀਤਾ ਜਾ ਸਕਦਾ। ਉਹਨੇ ਤਾਂ ਪਹਿਲਾਂ ਮਟਾਤਾ, ਉਹ ਉਦੋਂ ਗਾਂਹ ਲੰਘ ਗਿਆ ਨਾ, ਉਹ ਤੋਂ ਗਾਹਾਂ ਖੜਾ ਉੱਚਾ, ਉਹ ਜਾਣਦਾ ਹੈ ਉਹਨਾਂ ਨੂੰ। ਇਸ ਅਵਸਥਾ ਵਿੱਚ ਤਾਂ ਭਰਮ ਦਾ ਨਾਸ ਕਰੀਦਾ ਹੁੰਦਾ। ਗੁਰ ਪ੍ਰਸਾਦ ਇਹ ਕੋ ਉਹ ਗਿਆਨ ਹੁੰਦਾ ਜਿਹਦੇ ਕਿਰਪਾ ਨਾਲ ਭਰਮ ਦਾ ਨਾਸ ਹੋ ਗਿਆ ਇਹਦਾ ਆਪਣਾ। Gurbani ਜਿਨ੍ਹਾਂ ਨੇ ਰਚੀ ਹੈ, ਉਹਨਾਂ ਦੇ ਆਪਣੇ ਭਰਮ ਦਾ ਨਾਸ ਸੀ, ਸਾਡੇ ਭਰਮ ਦਾ ਨਾਸ ਕਰਨ ਵਾਸਤੇ ਸਾਨੂੰ ਲਿਖ ਕੇ ਦੇ ਗਏ। ਉਹਨਾਂ ਦੇ ਅੰਦਰ ਅਸੀਂ ਭਰਮ ਕਿਵੇਂ ਪੈਦਾ ਕਰ ਦਿੰਦੇ? ਸਾਰੇ ਉਹ ਤਾਂ ਸਾਰੇ ਹਿੰਦੁਸਤਾਨ 'ਚ ਫਿਰੇ ਨੇ, ਉਹਨਾਂ ਤੇ ਕਿਸੇ ਦਾ ਅਸਰ ਨਹੀਂ ਹੋਇਆ। ਸੰਤ ਦੇ ਉੱਤੇ ਕਿਸੇ ਦਾ ਅਸਰ ਨਹੀਂ ਹੁੰਦਾ ਹੁੰਦਾ ਜਿਹੜਾ ਅਸਲੀ ਸੰਤ ਹੈ ਉਹਦੇ ਤੇ ਵੀ ਨਹੀਂ ਹੁੰਦਾ। ਸੰਤ ਨੇ ਸਾਡੇ ਸੰਤੀ ਕੋਟਕ ਮਿਲੇ ਹਨ ਸੰਤ। ਇਹ ਕਹਿੰਦੇ ਨੇ ਸੰਗਤ ਦਾ ਅਸਰ ਹੋ ਜਾਂਦਾ। ਸੰਗਤ ਦਾ ਅਸਰ ਵੀ ਉਹ ਤੇ ਹੁੰਦਾ ਜਿਹੜਾ ਸਾਡੇ ਨਾਲੋਂ ਘੱਟ ਗਿਆਨਵਾਨ ਹੋਵੇ, ਵੱਧ ਵਾਲੇ ਤੇ ਨਹੀਂ ਹੁੰਦਾ ਹੁੰਦਾ। ਵੱਧ ਵਾਲੇ ਤੇ ਕਿਵੇਂ ਹੋ ਜੂ ਅਸਰ? ਵੱਧ ਵਾਲੇ ਦਾ ਘੱਟ ਵਾਲੇ ਤੇ ਅਸਰ ਹੋਊਗਾ। ਜ਼ਿਆਦਾ ਵਾਲੇ ਜ਼ਿਆਦਾ ਵਾਲੇ ਦਾ ਜੇ ਅਸਰ ਇਹ ਨਹੀਂ ਕਬੂਲ ਕਰਦੇ, ਜੇ Nanak ਦਾ ਅਸਰ ਕਿਸੇ ਨੇ ਕਬੂਲ ਨਹੀਂ ਕੀਤਾ, ਜੇ Kabir ਦਾ ਅਸਰ ਕਿਸੇ ਨੇ ਕਬੂਲ ਨਹੀਂ ਕੀਤਾ, ਤਾਂ Kabir ਨੇ ਕਿਹੜਾ ਕਿਸੇ ਦਾ ਕਰ ਲਿਆ? Kabir ਨੇ ਕਿਹੜਾ ਕਿਸੇ ਦਾ ਕਰ ਲਿਆ? Nanak ਨੇ ਕਿਹੜਾ ਕਿਸੇ ਦਾ ਕਰ ਲਿਆ? ਭਗਤਾਂ ਨੇ ਕਿਹੜਾ ਕਿਸੇ ਦਾ ਕਰ ਲਿਆ? ਉਹਨਾਂ ਨੇ ਨਹੀਂ ਕੀਤਾ, ਨਾ ਕਰੋ। ਇਹਦਾ ਮਤਲਬ ਇਹ ਨਹੀਂ ਵੀ ਜੇ ਜ਼ਿਆਦਾ ਆਦਮੀ ਹੋਣ ਇੱਕ ਪਾਸੇ ਤਾਂ ਇੱਕ ਆਦਮੀ ਤੇ ਉਹਦਾ ਅਸਰ ਹੋ ਜਾਊਗਾ, ਬਿਲਕੁਲ ਨਹੀਂ ਹੁੰਦਾ ਹੁੰਦਾ ਏਦਾਂ। ਮੁੱਠੀ ਭਰ ਆਦਮੀ ਵੀ ਨੇ ਇੱਕ ਪਾਸੇ ਖੜੇ ਆਪੋਜੀਸ਼ਨ, ਉਹ ਵੀ ਉਹਨਾਂ ਦੀ ਗੱਲ ਨਹੀਂ ਮੰਨਦੇ ਸੰਸਾਰ ਦੇ ਵਿੱਚ ਵੀ, ਚਾਹੇ ਸਾਰੀ ਜ਼ਿੰਦਗੀ ਹਾਰੀ ਜਾਣ, ਐਦਾਂ ਨਹੀਂ ਅਸਰ ਹੁੰਦਾ। ਅਸਰ ਹੁੰਦਾ ਅਸਰ ਮੰਨੇ ਤੇ, ਅਸਰ ਕਬੂਲੂ ਦਾ ਅਸਰ ਹੋਊ, ਵਰਨਾ ਅਸਰ ਨਹੀਂ ਹੋ ਸਕਦਾ ਇੱਥੇ। ਇਸ ਕਰਕੇ ਜਿੰਨਾ ਮਰਜ਼ੀ ਕਿਸੇ ਨੂੰ ਪੜ੍ਹਾਈ ਜਾਓ, ਜਿੰਨਾ ਮਰਜ਼ੀ ਪ੍ਰਚਾਰ ਕਰੀ ਜਾਓ, ਜਿੰਨਾ ਚਿਰ ਅਸਰ ਕਬੂਲ ਨਹੀਂ ਕਰਦਾ, ਅਸਰ ਉਹ ਤੇ ਹੋਣਾ ਨਹੀਂ। ਇਹੀ ਗੱਲ ਗਾਹਾਂ ਦੱਸੀ ਗਈ ਇਹਦੇ ਵਿੱਚ। ਇਹ ਪਾਵਰ ਹਰੇਕ ਕੋਲ ਹੈ। ਜਿਹੜਾ ਹਰ ਦੂਆ ਨਾ, ਹਰ ਸਾਰੇ ਹਰ ਨੇ ਨਾ, ਨੁਕਸਦਾਰ ਉਹ ਵੀ ਤਾਂ ਹਰੇ ਹੈ, ਉਹ ਚ ਨੁਕਸ ਪਿਆ ਹੋਇਆ, ਉਹ ਵੀ ਨਹੀਂ ਕਬੂਲ ਕਰਦਾ ਅਸਰ, ਉਹ ਵੀ ਆਪਣੀ ਮਰਜ਼ੀ ਨਾਲ ਕਬੂਲ ਕਰਦਾ ਅਸਰ। ਨਹੀਂ ਤਾਂ ਸਾਰੇ ਅਗਿਆਨੀ ਗਿਆਨਵਾਨ ਨਾ ਹੋ ਜਾਣ। ਸਾਰੇ ਅਗਿਆਨੀ ਗਿਆਨਵਾਨ ਵੀ ਤਾਂ ਹੋ ਸਕਦੇ ਨੇ, ਕਿਉਂ ਨਹੀਂ ਹੁੰਦੇ? ਨਹੀਂ ਮੰਨਦੇ, ਉਹ ਅਸਰ ਨਹੀਂ ਕਬੂਲ ਕਰਦੇ। ਕਬੂਲ ਅਸਰ ਕਰਨਾ ਨਾ ਕਰਨਾ ਇਹਦੇ ਉੱਤੇ ਆਪਣੇ ਜੀਵ ਤੇ ਡਿਪੈਂਡ ਕਰਦਾ, ਇੰਡੀਪੈਂਡੈਂਟ ਹੈ, ਕੋਈ ਇਹਦੇ ਤੇ ਅਸਰ ਨਹੀਂ ਪਾ ਸਕਦਾ। ਸਿਰਫ ਉਹ ਪਾ ਸਕਦੀ ਹੈ ਤੁਰ ਕੀ ਬਾਣੀ, ਹੋਰ ਕੋਈ ਨਹੀਂ ਪਾਉਂਦਾ। ਉਹ ਪਾ ਸਕਦੀ ਹੈ ਕਿਉਂਕਿ ਉਹ ਬੁੱਧੀ ਤੋਂ ਉੱਪਰ ਹੈ ਸਾਡੀ ਤੋਂ। ਉਹ ਸਾਡੇ ਉਹਨੂੰ ਮੰਨਣਾ ਨਾ ਮੰਨਣਾ ਸਾਡੇ ਵੱਸ ਦੀ ਗੱਲ ਨਹੀਂ ਹੈ। ਇਹਨੂੰ ਮੰਨਣਾ ਨਾ ਮੰਨਣਾ, ਇਹ Gurbani ਨੂੰ ਮੰਨਣਾ ਨਾ ਮੰਨਣਾ ਸਾਡੇ ਵੱਸ ਦੀ ਗੱਲ ਹੈ। ਸੰਸਾਰ ਵਿੱਚ ਆਦਮੀ ਦੀ ਗੱਲ ਮੰਨਣਾ ਨਾ ਮੰਨਣਾ ਸਾਡੇ ਵੱਸ ਦੀ ਗੱਲ ਹੈ। ਉਸ ਬਾਣੀ ਨੂੰ ਮੰਨਣਾ ਨਾ ਮੰਨਣਾ ਸਾਡੇ ਵੱਸ ਦੀ ਗੱਲ ਨਹੀਂ ਹੈ। ਉਹ ਤਾਂ ਚਾਨਣ ਕਰਕੇ ਦਿਖਾ ਦਿੰਦੀ ਹੈ।
ਐਸਾ ਸਤਿਗੁਰ ਜੇ ਮਿਲੇ ਕੱਢ ਰਤਨ ਕਰੇ ਪ੍ਰਗਾਸ।
ਕਰੇ ਪ੍ਰਗਾਸ।
ਉਹ ਤਾਂ ਪ੍ਰਗਾਸ ਕਰ ਦਿੰਦੀ ਹੈ,
ਸਤਿਗੁਰ ਸੇਵੇ ਲੱਗੇ ਕੱਢ ਰਤਨ ਦੇਵੇ ਪ੍ਰਗਾਸ।
ਉਹ ਤਾਂ ਪ੍ਰਗਾਸ ਕਰ ਦੇਣਾ ਉਹਨੇ ਤਾਂ ਸੱਚ ਝੂਠ ਦਾ ਨਿਤਾਰਾ ਕਰਕੇ ਦਿਖਾ ਦੇਣਾ। ਉਹ ਗੱਲ ਹੋਰ ਹੈ, ਇਹ ਗੱਲ Gurbani ਦੀ ਸਾਡੀ ਹੋਰ ਹੈ। ਅਸੀਂ ਨਹੀਂ ਇੱਕ ਦੂਏ ਤੇ ਪ੍ਰਭਾਵ ਕਰ ਸਕਦੇ ਹਾਂ। ਪ੍ਰਚਾਰ ਹੋ ਰਿਹਾ ਸੀ ਗੁਰੂ ਘਰ ਦਾ, ਮੰਨਣਾ ਨਾ ਮੰਨਣਾ ਲੋਕਾਂ ਦੀ ਮਰਜ਼ੀ ਸੀ। ਹਾਂ, ਇਹ ਹੈ ਜਿਹਦੇ ਚੰਗੇ ਭਾਗ ਸੀ ਉਹਨੇ ਮੰਨ ਲਿਆ, ਜਿਹਦੇ ਭਾਗ ਮਾੜੇ ਸੀ ਉਹਨਾਂ ਨਹੀਂ ਮੰਨਿਆ। ਇਹ ਕਹਿ ਸਕਦੇ ਹਾਂ ਅਸੀਂ, ਚੰਗੇ ਭਾਗ ਵਾਲਿਆਂ ਨੇ ਮੰਨ ਲਿਆ, ਮਾੜੇ ਭਾਗ ਵਾਲੇ ਰਹਿ ਗਏ।
ਅਕਲੰਕ ਰੂਪ ਅਪਾਰ।
ਅਕਲੰਕ ਰੂਪ ਅਪਾਰ, ਅਕਲੰਕ ਰੂਪ ਹੈ ਉਹਦਾ, ਹਰ ਦਾ ਰੂਪ ਅਕਲੰਕ ਹੋ ਜਾਂਦਾ, ਉਹਦੇ ਤੇ ਨਹੀਂ ਅਸਰ ਹੁੰਦਾ ਕਿਸੇ ਦਾ। ਫਿਰ
ਅਣਛਿਜ ਤੇ
ਅਪਾਰ ਰੂਪ ਹੈ ਉਹਦਾ, ਐਸਾ ਰੂਪ ਹੈ ਕਿਉਂਕਿ ਸਰਬਵਿਆਪੀ ਹੈ, ਫਿਰ ਉਹ ਅਪਾਰ ਹੈ।
ਅਣਛਿਜ ਤੇਜ ਉਦਾਰ।
ਅਣਛਿਜ ਤੇਜ, ਤੇਜ ਕਿੰਨਾ ਉਹਦਾ,
ਅਣਛਿਜ ਤੇਜ ਉਦਾਰ।
ਤੇਜ ਕੀ ਹੈ? ਤੇਜ ਜਿਹੜੀ ਉਹਦੀ ਜੋਤ ਹੈ, ਉਹਦੇ ਕੋਲ ਜਿਹੜਾ ਗਿਆਨ, ਉਹ ਘਟਾਇਆ ਨਹੀਂ ਜਾ ਸਕਦਾ। ਛਿੱਜ ਕਰਨਾ ਘਟਾ ਦੇਣਾ, ਕੋਈ ਹੋਰ ਵੱਡਾ ਗਿਆਨ ਮੂਹਰੇ ਰੱਖ ਦੇਣਾ ਨਾ, ਜਿਵੇਂ ਕੋਈ ਦੀਵਾ ਜਲਦਾ ਉਹਦੇ ਅੱਗੇ ਹੋਰ ਕੋਈ ਵੱਡਾ ਦੀਵਾ ਰੱਖ ਦਈਏ, ਉਹ ਦੀਵੇ ਦਾ ਤੇਜ ਓਨਾ ਹੀ ਹੋਵੇ ਭਾਵੇਂ ਉਹ ਘਟ ਜਾਂਦਾ, ਛਿੱਜ ਜਾਂਦਾ। ਛੋਟਾ ਬਲਬ ਜਗਦਾ, ਉਹਦੇ ਕੋਲ ਵੱਡਾ ਬਲਬ ਜਲ ਦਈਏ ਨਾ, ਉਹ ਲੱਗਦਾ ਮੱਧਮ ਲੱਗਦਾ, ਸਾਨੂੰ ਲੱਗਣ ਲੱਗ ਜਾਂਦਾ। ਇਹ ਐਡਾ ਤੇਜ਼ ਹੈ ਕਿ ਇਹਦੇ ਮੁਕਾਬਲੇ ਜੇ ਤੋਂ ਵੱਡਾ ਕੋਈ ਹੈ ਉਹ ਨਹੀਂ ਬਲਬ, ਐਂ ਕਹਿ ਲਓ। ਕਰੋੜਾਂ ਸੂਰਜ ਵੀ ਚਾੜ ਦਈਏ ਤਾਂ ਵੀ ਕੋਈ ਨਹੀਂ ਫਰਕ ਪੈਂਦਾ, ਕਿਉਂਕਿ ਉਹ ਤਾਂ ਬਾਹਰ ਜਾਣਾ ਕਰਨ ਵਾਲੀ ਚੀਜ਼ ਹੈ ਨਾ। ਹਾਂਜੀ,
ਅਣਛਿਜ ਤੇਜ ਉਦਾਰ।
ਉਦਾਰ ਤੇਜ ਬਹੁਤ, ਗਿਆਨ ਐਡਾ ਵੱਡਾ ਹੈ ਕਿ ਇਹ ਤੋਂ ਵੱਡਾ ਗਿਆਨ ਹੋਰ ਹੈ ਨਹੀਂ, ਇਹ ਤੋਂ ਵੱਡੀ ਜੋਤ, ਇਹ ਤੋਂ ਜ਼ਿਆਦਾ ਚਾਨਣ ਵਾਲਾ ਕਰਨ ਵਾਲਾ ਕੋਈ ਗਿਆਨ ਨਹੀਂ ਹੈ ਸੰਸਾਰ 'ਚ।
ਉਦਾਰ।
ਉਦਾਰ ਇਸ ਕਰਕੇ ਕੋਈ ਲੈ ਜਾਓ, ਜਿੰਨਾ ਮਰਜ਼ੀ ਲੈ ਜਾਓ, ਫਰੀ ਲੈ ਜਾਓ, ਕੋਈ ਕੀਮਤ ਨਹੀਂ ਹੈ। ਇਹ ਉਦਾਰਤਾ ਹੈ, ਵਿਕਦਾ ਨਹੀਂ ਹੈ ਇਹ ਗਿਆਨ ਸੰਸਾਰ 'ਚ, ਲੈਣ ਵਾਲਾ ਹੀ ਕੋਈ ਨਹੀਂ ਹੈ। ਲੈਣ ਵਾਲੇ ਨੂੰ ਲੱਭਣਾ ਪੈਂਦਾ, ਲੈਣ ਵਾਲਿਆਂ ਨੂੰ ਲੱਭਣਾ ਪੈਂਦਾ। ਜਿੰਨਾ ਚਿਰ ਤਸਕਰ ਹੈ ਆਦਮੀ ਨਾ, ਜਿਹੜਾ ਤਸਕਰ ਹੈ ਉਹ ਨਾਮ ਨਹੀਂ ਲੈਂਦਾ ਹੁੰਦਾ। ਸੋ ਤਸਕਰ ਜੋ ਨਾਮ ਨਾ ਲਵੇ, ਜਿਹੜੇ ਨਾਮ ਨਹੀਂ ਲੈਂਦੇ ਨਾ, ਉਹ ਸਾਰੇ ਤਸਕਰ ਨੇ।